ਸੰਤ ਬਾਬਾ ਅਤਰ ਸਿੰਘ ਜੀ ਨਾ ਮਹਾਂਪੁਰਖ ਜਦੋਂ ਅਵਚਲ ਦੀ ਧਰਤੀ ਤੇ ਨੰਦੇੜ ਸਾਹਿਬ ਮਹਾਰਾਜ ਬੈਠੇ, ਉੱਥੇ ਚੌਂਕੜਾ ਲਾ ਕੇ ਬੈਠੇ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ। ਤੁਸੀਂ ਉਹ ਸ਼ਾਇਦ ਹਜ਼ੂਰ ਸਾਹਿਬ ਗਏ ਹੋ, ਜਿਹੜੇ ਹਜ਼ੂਰ ਸਾਹਿਬ ਦੀ ਧਰਤੀ ਤੇ ਗਏ ਉਹਨਾਂ ਨੇ ਮਹਾਂਪੁਰਖਾਂ ਤੋਂ ਉਹ ਸਥਾਨ ਵੇਖਿਆ ਜਿਹੜਾ ਗੋਦਾਵਰੀ ਦੇ ਵਿੱਚ ਬਣਿਆ ਹੋਇਆ, ਜਿੱਥੇ ਮਹਾਂਪੁਰਖ ਬੈਠੇ ਸੀਗੇ। ਬੈਠੇ ਆ, ਸਮਾਧੀ ਲਾ ਕੇ ਬੈਠੇ, ਕੋਈ ਫਰਕ ਨਹੀਂ ਕੀ ਹੋ ਰਿਹਾ ਕਿੱਦਾਂ ਨਹੀਂ, ਮੈਂ ਆਰਾਮ ਨਾਲ ਬੈਠੇ ਮਹਾਰਾਜ। ਕਹਿੰਦੇ ਇੱਕ ਵਾਰ ਨਾ ਇੱਕ ਘਟਨਾ ਸਾਂਝੀ ਕਰਦੇ ਹਾਂ। ਕਹਿੰਦੇ ਵੀ ਕਨੋਹੇ ਦੀ ਧਰਤੀ ਤੇ, ਕਨੋਹਾ ਸਰ ਤੋਂ ਆਪ ਜੀ ਸਾਰੇ ਜਾਣਦੇ, ਜਿੱਥੇ ਮਹਾਂਪੁਰਖਾਂ ਨੇ ਬੈਠ ਕੇ ਉੱਥੇ ਹੀ ਬੰਦਗੀ ਕੀਤੀ। ਕਹਿੰਦੇ ਜੰਗਲ ਸੀਗਾ ਤੇ ਉਸ ਜੰਗਲ ਦੇ ਵਿੱਚ ਨਾ ਇੱਕ ਬਹੁਤ ਭਾਰੀ ਸੱਪ ਰਹਿੰਦਾ ਸੀਗਾ, ਬਹੁਤ ਭਾਰੀ। ਜਿਹੜੇ ਲੋਕ ਸੀਗੇ ਉਹ ਉਸ ਜੰਗਲ ਦੇ ਵੱਲ ਜਾਣ ਤੋਂ ਡਰਦੇ ਸੀਗੇ ਤੇ ਜੇ ਕੋਈ ਅਚਨਚੇਤ ਕੋਈ ਚਲਾ ਵੀ ਜਾਂਦਾ ਸੀ ਤੇ ਵਾਪਸ ਨਹੀਂ ਆਉਂਦਾ ਸੀ। ਬਹੁਤ ਜ਼ਿਆਦਾ ਜ਼ਹਿਰੀਲਾ ਸੱਪ ਸੀਗਾ, ਬਹੁਤ ਜ਼ਿਆਦਾ। ਤੇ ਮਹਾਂਪੁਰਖ ਵੀ ਕਨੋਹੇ ਜਦੋਂ ਨਗਰ ਗਏ ਤੇ ਉੱਥੋਂ ਚੱਲ ਕੇ ਉੱਧਰ ਉੱਧਰ ਚਲੇ ਗਏ ਉਹ ਜੰਗਲ ਦੇ ਵੱਲ, ਤੇ ਉੱਥੇ ਚਲੇ ਗਏ ਤੇ ਸੰਗਤ ਨੂੰ ਦੱਸਿਆ ਨਹੀਂ ਕਿਸੇ ਨੂੰ ਕੁਛ ਵੀ, ਵੀ ਕਿੱਥੇ ਜਾ ਰਹੇ ਆ ਕਿੱਥੇ ਨਹੀਂ। ਇਹ ਮਹਾਂਪੁਰਖਾਂ ਦੀ ਇੱਕ ਸਭ ਤੋਂ ਵੱਡੀ ਗੱਲ ਸੀ ਵੀ ਜਦੋਂ ਮਹਾਂਪੁਰਖ ਕਿਸੇ ਪਾਸੇ ਬੈਠਦੇ ਸੀ ਨਾ, ਜਾ ਕੇ ਇੱਕ ਇਕਾਂਤ ਜਗ੍ਹਾ 'ਚ ਬੈਠਦੇ ਸੀ, ਉਹ ਦੱਸਦੇ ਨਹੀਂ ਸੀ ਕਿਸੇ ਨੂੰ ਵੀ ਭਾਈ ਅਸੀਂ ਚੱਲੇ ਹਾਂ। ਆਪਣੇ ਵਰਗਾ ਤਾਂ ਕਹਿ ਦਿੰਦਾ ਨਾ ਵੀ ਚੰਗਾ ਫਿਰ ਭਾਈ ਮੈਂ ਤਾਂ ਨਿਤਨੇਮ ਕਰਕੇ ਆਉਣਾ, ਫਿਰ ਮੈਂ ਤਾਂ ਪਾਠ ਕਰਨਾ ਹਜੇ। ਆਪਾਂ ਤਾਂ ਦੱਸ ਕੇ ਜਾਂਦੇ ਹਾਂ ਅਗਲੇ ਨੂੰ ਨਾ, ਘਰਦੇ ਨੂੰ ਦੱਸ। ਜੇ ਬੰਦਾ ਪਹਿਲਾਂ ਤਾਂ ਕਰਦਾ ਨਹੀਂ, ਜੇ ਕਰੂ ਤਾਂ ਪੰਜਾਹ ਜਣਿਆਂ ਨੂੰ ਦੱਸੂਗਾ, ਜੇ ਫਿਰ ਉਸ ਤੋਂ ਬਾਅਦ ਕਰਕੇ ਗਿਆ ਉਹਨੇ ਫਿਰ ਗਾਹਾਂ ਅੱਗੇ ਪੰਜਾਹ ਜਣਿਆਂ ਨੂੰ ਦੱਸਣਾ ਵੀ ਮੈਂ ਤਾਂ ਗੁਰੂ ਘਰ ਗਿਆ ਸੀ, ਫਿਰ ਉੱਥੇ ਬੈਠ ਕੇ ਮੈਂ ਪਾਠ ਕੀਤਾ ਤੇ ਪਾਠ ਕਰਕੇ ਅਰਦਾਸ ਕਰਕੇ ਬਸ ਹੁਣ ਵਿਹਲਾ ਜਿਹਾ ਹੋਇਆ ਮੈਂ। ਵੀ ਤੈਨੂੰ ਕਿਹੜਾ ਕਿਸੇ ਨੇ ਚਿੱਠੀ ਪਾ ਕੇ ਦੱਸਿਆ ਸੀ, ਪੁੱਛਿਆ ਸੀ ਭਾਈ ਵੀ ਹਾਂ ਤੂੰ ਕੀ ਕਰਦਾ ਕੀ ਨਹੀਂ ਕਰਦਾ। ਐਵੇਂ ਆਪਦੀ ਵਡਿਆਈ ਆਪ ਹੀ ਕਰੀ ਜਾਂਦਾ ਊਂ ਵੈਸੇ ਹੀ ਵੀ ਹਾਂ ਮੈਨੂੰ ਐਂ ਕਹਿਣਾ ਵੀ ਹਾਂ ਯਾਰ ਇਹਦਾ ਬੰਦਾ ਪਾਠ ਹੀ ਬਾਹਲਾ ਵਧੀਆ ਕਰਦਾ, ਹੋਰ ਕੁਛ ਨਹੀਂ ਹੁੰਦਾ, ਵਡਿਆਈ ਹੈ ਜੀ। ਮੈਂ ਬਈ ਬਹੁਤ ਵਾਰੀ ਬੇਨਤੀ ਕਰਦਾ ਵੀ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ ਅਸੀਂ ਕੀ ਕਰਦੇ ਹਾਂ ਕੀ ਨਹੀਂ ਕਰਦੇ। ਉੱਦਾਂ ਹੀ ਬੰਦਾ ਵੀ ਮੈਂ ਤਾਂ ਇੰਨੇ ਵਜੇ ਉੱਠਦਾ ਜੀ, ਚਾਰ ਵਜੇ ਉੱਠ ਕੇ ਮੈਂ ਤਾਂ ਐਂ ਕਰਦਾ, ਊਂ ਹੀ ਦੱਸੀ ਜਾਊ, ਕੋਈ ਪੁੱਛਦਾ ਨਹੀਂ ਕੋਈ ਕਿਸੇ ਨੂੰ। ਉਹ ਬੰਦੇ ਨੂੰ ਆਦਤ ਹੁੰਦੀ ਨਾ ਆਪਣੇ ਆਪ ਨੂੰ ਵਧੀਆ ਪੇਸ਼ ਕਰਨਾ ਕਿਸੇ ਅੱਗੇ, ਵਡਿਆਈ ਜੀ ਕਰਾਉਣੀ। ਸੋ ਖੈਰ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਗਏ, ਕਹਿੰਦੇ ਵੀ ਦੱਸਿਆ ਨਾ ਕਿਸੇ ਨੂੰ, ਚਲੇ ਗਏ। ਦੋ ਦਿਨ ਆਏ ਨਾ ਮਹਾਂਪੁਰਖ, ਤੇ ਸੰਗਤ ਉਡੀਕਦੀ ਹੈ ਵੀ ਕਨੋਹੇ ਦੀ ਸੰਗਤ ਉਡੀਕ ਰਹੀ ਸੀ, ਨਗਰ ਕਨੋਹਾ ਜੀ, ਸੰਗਤ ਉਡੀਕ ਰਹੀ ਵੀ ਮਹਾਂਪੁਰਖ ਦੀਵਾਨ ਲਾਏ ਨੇ ਤੇ ਮਹਾਂਪੁਰਖ ਦੋ ਦਿਨ ਹੋ ਗਏ ਵੀ ਕਿੱਥੇ ਚਲੇ ਗਏ। ਚਲੋ ਸੰਗਤ ਕਹਿੰਦੀ ਵੀ ਮਹਾਂਪੁਰਖਾਂ ਦੀ ਮੌਜ ਹੈ ਵੀ ਦੱਸਦੇ ਨਹੀਂ ਕਿੱਥੇ ਚਲੇ ਗਏ।
ਉਹ ਕਿਤੇ ਕੁਦਰਤੀ ਕੋਈ ਸਿੰਘ ਸੀਗਾ ਨਗਰ ਦੇ ਵਿੱਚ, ਉਹਨੇ ਕਿਤੇ ਦੇਖ ਲਿਆ ਤੇ ਮਹਾਂਪੁਰਖ ਨਾ ਉੱਥੇ ਉਹ ਨਗਰ ਦੇ ਵਿੱਚ ਜਿੱਥੇ ਉਹਨਾਂ ਨੇ ਇੱਕ ਆਪਣੀ ਥੋੜ੍ਹੀ ਜਿਹੀ ਛਪਰੀ ਜਿਹੀ ਸੀ ਉਹਦੇ ਵਿੱਚ ਮਹਾਂਪੁਰਖ ਬੈਠੇ, ਤੇ ਉੱਥੋਂ ਉੱਠ ਕੇ ਮਹਾਂਪੁਰਖ ਨਾ ਪਾਣੀ ਲੈਣ ਵਾਸਤੇ ਆਏ ਸੀ ਕਿਤੇ ਕੁਦਰਤੀ। ਪਾਣੀ ਲੈ ਕੇ ਦੁਬਾਰਾ ਫੇਰ ਉੱਧਰ ਨੂੰ ਚਲੇ ਗਏ ਜੰਗਲ ਦੇ ਵੱਲ। ਤੇ ਚਲੋ ਉਹ ਸਿੰਘ ਨੇ ਕਦੇ ਦੇਖ ਲਿਆ ਮਹਾਂਪੁਰਖਾਂ ਨੂੰ, ਜਦੋਂ ਵੇਖਿਆ ਤੇ ਅੱਗੇ ਉਹ ਮਗਰ ਚੱਲ ਪਿਆ ਉਹਨਾਂ ਦੇ ਕਿਤੇ ਵੀ ਮਹਾਂਪੁਰਖ ਜਾ ਰਹੇ। ਜਦੋਂ ਅੱਗੇ ਮਹਾਂਪੁਰਖ ਅੱਗੇ ਗਾਹਾਂ ਲੰਘ ਗਏ ਤੇ ਉਹ ਡਰਦਾ ਹੁਣ ਅੱਗੇ ਹੋਰ ਗਾਹਾਂ ਜਾਵੇ ਨਾ, ਵੀ ਜੇ ਮੈਂ ਅੱਗੇ ਜਾਊਂ ਤਾਂ ਅੱਗੇ ਸੱਪ ਹੈ, ਵੀ ਮਹਾਂਪੁਰਖ ਤਾਂ ਲੰਘ ਗਏ ਹੁਣ ਗਾਹਾਂ ਅੱਗੇ। ਉਹਨੇ ਜਦੋਂ ਦੇਖਿਆ, ਉਹਨੇ ਡਰਦਾ ਡਰਦਾ ਜਾਂ ਚਲੋ ਇੰਨੇ ਮਹਾਂਪੁਰਖ ਅੱਗੇ ਲੰਘ ਗਏ ਤੇ ਮਹਾਂਪੁਰਖ ਜਾ ਕੇ ਬੈਠ ਗਏ। ਤੇ ਜਦੋਂ ਬੈਠ ਕੇ ਜੀ ਉਸ ਤੋਂ ਬਾਅਦ 'ਚ ਉਹ ਵੀ ਥੋੜ੍ਹੇ ਸਮੇਂ ਦੇ ਬਾਅਦ ਡੀ ਡੂਕ ਕੇ ਉਹਨੇ ਦੇਖਿਆ ਵੀ ਮਹਾਂਪੁਰਖ ਤਾਂ ਆਏ ਨਹੀਂ ਵਾਪਸ। ਅੱਗੇ ਜੇ ਹੋ ਕੇ ਦੇਖਦਾ, ਅੱਗੇ ਹੋ ਕੇ ਦੇਖਦਾ ਤੇ ਅੱਗੇ ਸੱਪ ਬੈਠਾ। ਜਦੋਂ ਕਹਿੰਦੇ ਸੱਪ ਬੈਠਾ, ਆ ਵਾਪਸ ਮੁੜਿਆ ਆ। ਵਾਪਸ ਮੁੜ ਕੇ ਆ ਕੇ ਪਿੰਡ 'ਚ ਰੌਲਾ ਪਾਤਾ ਵੀ ਮਹਾਂਪੁਰਖਾਂ ਦਾ ਸੱਪ ਖਾ ਗਿਆ, ਬਹੁਤ ਭਾਰੀ ਸੱਪ ਆ ਨਾ, ਵੀ ਉੱਥੋਂ ਦਾ ਕੋਈ ਵਾਪਸ ਆਏ ਨਹੀਂ, ਵੀ ਇੱਥੇ ਤਾਂ ਮਹਾਂਪੁਰਖ ਨਹੀਂ ਆਏ। ਪਿੰਡ 'ਚ ਰੌਲਾ ਪਿਆ ਤੇ ਸਾਰੇ ਲੋਕ ਇਕੱਠੇ ਹੋਏ। ਲਾ ਇਕੱਠੇ ਹੋ ਕੇ ਤੇ ਉੱਧਰੋਂ ਚੱਲ ਪਏ ਜੰਗਲ ਵੱਲ, ਵੀ ਕਹਿੰਦਾ ਵੀ ਬਹੁਤ ਵੱਡੀ ਗੱਲ ਹੈ। ਤੇ ਦੇਖੀ ਖੜ੍ਹੇ ਦੇਖੀ ਜਾਣ ਵੀ ਕਦੋਂ ਮਹਾਂਪੁਰਖ ਜੰਗਲ 'ਚ ਆਉਣ, ਵੀ ਪਤਾ ਨਹੀਂ ਕੀ ਹੋਇਆ ਕੀ ਨਹੀਂ। ਤੇ ਅੱਗੇ ਉਹ ਬੈਠਾ ਸੱਪ। ਮੈਂ ਗੱਲ ਸਾਂਝੀ ਤਾਂ ਕਰ ਰਿਹਾ ਜੀ ਵੀ ਕਿੱਦਾਂ ਦੀਆਂ ਗੱਲਾਂ ਨੇ, ਇਹ ਸਿਮਰਨ ਬੰਦਗੀ ਸੌਖੀ ਨਹੀਂ ਹੈ। ਤੇ ਜਦੋਂ ਕਹਿੰਦੇ ਵੀ ਅੱਗੇ ਬੈਠਾ ਤੇ ਸੰਗਤ ਆਈ, ਸੰਗਤ ਨੇ ਵੇਖਿਆ ਵੀ ਵੀ ਗੱਲ ਤਾਂ ਇਹੀ ਇਹਦੇ ਵਾਲੀ ਹੈ। ਮਹਾਂਪੁਰਖ ਦੇ ਬਾਜਾਂ ਬੂਜਾਂ ਮਾਰੀਆਂ ਤੇ ਮਹਾਂਪੁਰਖ ਤਾਂ ਲੀਨ ਸੀਗੇ, ਬੰਦਗੀ 'ਚ ਬੈਠੇ ਸੀ ਨਾ। ਉਹਨਾਂ ਸਰੀਰ ਨੂੰ ਉਹਨਾਂ ਦਾ ਕੋਈ ਸਰੀਰ ਕਿੱਥੇ ਆ ਉਹਨਾਂ ਦਾ ਕਿੱਦਾਂ, ਮਹਾਂਪੁਰਖ ਇੱਦਾਂ ਹੀ ਹੁੰਦੇ ਸੀ, ਸਮਾਧੀ ਲੱਗਦੀ ਨਾ, ਪਤਾ ਨਹੀਂ ਕਿੱਥੇ ਹੁੰਦੇ ਸੀ। ਬੈਠੇ ਸਿਮਰਨ ਕਰੀ ਜਾ ਰਹੇ ਆ। ਜੋ ਸਿਮਰਨ ਕੀਤਾ ਤੇ ਉਸ ਤੋਂ ਬਾਅਦ ਸੰਗਤ ਨੇ ਬਾਜ ਬੂਜ ਮਾਰੀ ਨਹੀਂ, ਤੇ ਮਹਾਂਪੁਰਖਾਂ ਜਦੋਂ ਨੇਤਰ ਖੋਲ੍ਹੇ ਤੇ ਮਹਾਂਪੁਰਖਾਂ ਨੂੰ ਪਤਾ ਲੱਗਿਆ, ਕਹਿੰਦੇ ਭਾਈ ਆ ਜਾਓ ਵੀ ਅੱਗੇ ਲੰਘੇ ਆਓ। ਤੇ ਉਹ ਕਹਿਣ ਲੱਗੇ ਮਹਾਂਪੁਰਖੋ ਵੀ ਅਸੀਂ ਵੀ ਅੱਗੇ ਕਿਵੇਂ ਆਈ, ਵੀ ਬਾਹਰ 'ਚ ਤੁਹਾਡੇ ਗੇਟ 'ਚ ਤਾਂ ਸੱਪ ਬੈਠਾ, ਜਿੱਥੇ ਮਹਾਂਪੁਰਖ ਬੈਠੇ ਉਹਦਾ ਮੂਹਰੇ ਬੈਠਾ, ਫਣ ਚੱਕਿਆ ਹੋਇਆ। ਉਹ ਕਹਿੰਦੇ ਭਾਈ ਕੋਈ ਕੁਛ ਨਹੀਂ ਕਹਿੰਦਾ, ਤਾਂ ਸਾਡੇ ਕਹਿੰਦੇ ਪਹਿਰੇਦਾਰ ਹੈ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੀਆਂ ਇਹੋ ਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਹੁੰਦੀਆਂ ਗੁਰੂ ਸਰ, ਉਹ ਵੀ ਬੰਦਗੀ ਕਰਨ ਨਾਲ ਤਾਂ ਪਹਿਰਾ ਦੇਣ ਲੱਗ ਜਾਂਦੀਆਂ ਨੇ। ਕਹਿੰਦੇ ਭਾਈ ਸਾਡਾ ਪਹਿਰੇਦਾਰ ਹੈ ਇਹ, ਵੀ ਕੋਈ ਨਹੀਂ ਆ ਜਾਓ ਲੰਘਾ, ਕੁਛ ਨਹੀਂ ਕਹਿੰਦਾ ਕਹਿੰਦੇ ਤੁਹਾਨੂੰ। ਉਹ ਡਰਦੇ ਫੇਰ ਨਾ ਅੱਗੇ ਜਾਣ। ਉਹ ਕਹਿੰਦੇ ਨਹੀਂ ਕੁਛ ਨਹੀਂ ਕਹਿੰਦਾ, ਕੋਈ ਨਹੀਂ ਪਹਿਰੇਦਾਰ ਹੈ ਕਹਿੰਦੇ। ਉਹ ਜਦੋਂ ਅੱਗੇ ਲੰਘੇ ਜਾ ਗਾਹਾਂ ਅੱਗੇ, ਉਹ ਸੱਪ ਸਾਈਡ 'ਤੇ ਹੋ ਕੇ ਖੜ੍ਹ ਗਿਆ, ਫਿਰ ਉੱਥੇ ਹੀ ਬੈਠਾ, ਉਹਨੇ ਕਿਸੇ ਨੂੰ ਕੁਛ ਨਹੀਂ ਕਿਹਾ। ਫਿਰ ਉੱਥੋਂ ਉਹਨੇ ਬੰਦਗੀ। ਕਹਿਣ ਤੋਂ ਭਾਵ ਇਹ ਹੈ ਵੀ ਜਦੋਂ ਸਰੀਰ ਦੇ ਨਾਲ ਸਾਡਾ ਸੰਬੰਧ ਟੁੱਟ ਜਾਏ ਨਾ, ਫਿਰ ਸਾਰੇ ਆਹ ਡਰ ਨੇ ਜਿਹੜੇ ਉਹ ਖਤਮ ਹੋ ਜਾਂਦੇ ਹੈ। ਇਹ ਡਰ ਹੀ ਸਰੀਰ ਕਰਕੇ ਹੈ ਗੁਰੂ ਸਰ।
ਇਹ ਬੈਰਾਗ ਆਉਣਾ ਕੋਈ ਸੌਖੀ ਗੱਲ ਨਹੀਂ ਹੈ। ਮਹਾਰਾਜ ਕਹਿੰਦੇ ਵੀ ਗੁਰੂ ਦੇ ਦਰਸ਼ਨ ਜਦੋਂ ਹੁੰਦੇ ਆ ਨਾ, ਉਦੋਂ ਬਾਹਰਲੇ ਦਰਵਾਜ਼ੇ ਜਿਹੜੇ ਉਹ ਬੰਦ ਹੋ ਜਾਂਦੇ ਆ। ਸਤਿਗੁਰ ਤਾਂ ਗੁਰ ਕੈ ਦਰਸ਼ਨ ਮੋਖ ਦਵਾਰ, ਗੁਰੂ ਦੇ ਦਰਸ਼ਨ ਦੁਆਰਾ ਮੁਕਤੀ ਦਾ ਦਰਵਾਜ਼ਾ ਜਦੋਂ ਖੁੱਲ੍ਹਦਾ ਹੈ ਤੇ ਫਿਰ ਆਨੰਦ ਹੀ ਆਨੰਦ ਵੱਸਦਾ। ਇੱਧਰੋਂ ਸ਼ਬਦ ਵਰਤਿਆ ਮਹਾਰਾਜ ਕਹਿਣ ਲੱਗੇ, ਖੱਟ ਦਰਸ਼ਨ ਵਰਤ।